ਜ਼ਰੂਰੀ ਨਹੀਂ ਹੈ ਕਿ ਗੁਰਮੁਖ ਹੋਵੇ। ਕਈ ਮੇਰੇ ਵਰਗੇ ਚਵਲ ਜਿਹੇ ਵੀ ਬੜੇ ਬੈਠੇ ਹੁੰਦੇ ਨੇ।
ਹੋ ਸਭੈ ਜਿਨ ਪ੍ਰੇਮ ਕੀਓ, ਤਿਨ ਹੀ ਪ੍ਰਭ ਪਾਇਓ, ਤਿਨ ਹੀ ਪ੍ਰਭ ਪਾਇਓ, ਤਿਨ ਹੀ ਪ੍ਰਭ ਪਾਇਓ, ਤਿਨ ਹੀ ਪ੍ਰਭ ਪਾਇਓ। ਹੋ ਸਭੈ ਸਾਚ ਕਹੋ ਸੁਨ ਲੇਹੁ ਸਭੈ, ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਓ, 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 ਤਿਨ ਹੀ ਪ੍ਰਭ ਪਾਇਓ। ਸਾਚ ਕਹੋ ਸੁਨ ਲੇਹੁ ਸਭੈ, ਸਾਚ ਸੁਨ ਲੇਹੁ ਸਭੈ, ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਓ, ਤਿਨ ਹੀ ਪ੍ਰਭ ਪਾਇਓ। ਸਭੈ ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਓ, ਤਿਨ ਹੀ ਪ੍ਰਭ ਪਾਇਓ, ਤਿਨ ਹੀ ਪ੍ਰਭ ਪਾਇਓ, ਤਿਨ ਹੀ ਪ੍ਰਭ ਪਾਇਓ। ਨਾਥ ਫਿਰਿਓ ਲੀਏ ਸਾਤ ਸਮੁੰਦਰ, ਲੋਕ ਗਇਓ ਪਰ ਲੋਕ ਗਵਾਇਓ। ਨਾਥ ਫਿਰਿਓ ਲੀਏ ਸਾਤ ਸਮੁੰਦਰ, ਲੋਕ ਗਇਓ ਪਰ ਲੋਕ ਗਵਾਇਓ। ਸਾਚ ਕਹੋ ਸੁਨ ਲੇਹੁ ਹੋ ਸਭੈ, ਸਾਚ ਕਹੋ ਸੁਨ ਲੈ ਹੋ ਸਭੈ, ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਓ, ਤਿਨ ਹੀ
ਇਹ ਤੁਹਾਡੇ ਨਾਲ ਬੋਲਣ ਕਰਕੇ ਮੈਂ ਸਕੇਲ ਥੋੜਾ ਡਾਊਨ ਕੀਤਾ ਹੋਇਆ, ਨਹੀਂ ਤੇ ਤੀਜੇ ਚਿੱਟੇ ਤੇ ਗਾਉਣਾ ਸੀ ਇਹ ਸ਼ਬਦ। ਇਸ ਵਾਸਤੇ ਬੇਨਤੀ ਹੈ ਕਿ ਜੇ ਸਕੇਲ ਥੱਲੇ ਰੱਖੇ ਤਾਂ ਤੁਸੀਂ ਵੀ ਨਾਲ ਬੋਲੋ ਸਾਰੇ, ਆਪਾਂ ਮਿਲ ਕੇ ਇਹ ਸ਼ਬਦ ਗਾਵਾਂਗੇ।
ਸੁਪਨ ਚਰਿੱਤਰ ਚਿੱਤਰ ਬਾਨ ਕੇ ਬਨੇ ਬਚਿੱਤਰ, ਪਾਵਨ ਪਵਿੱਤਰ ਮਿੱਤਰ ਆਜ ਮੋਰੇ ਆਏ ਹੈ, ਆਜ ਮੋਰੇ ਆਏ ਹੈ, ਆਜ ਆਜ ਮੋਰੇ ਆਏ ਹੈ, ਆਜ ਮੋਰੇ ਆਏ ਹੈ। ਚਾਤ੍ਰਿਕ ਸ਼ਬਦ ਸੁਨ ਅੱਖੀਆਂ ਉਗਰ ਗਈ, ਚਾਤ੍ਰਿਕ ਸ਼ਬਦ ਸੁਨ ਸੁਨ ਚਾਤ੍ਰਿਕ ਸ਼ਬਦ ਸੁਨ ਸ਼ਬਦ ਸੁਨ ਸ਼ਬਦ ਸੁਨ ਸ਼ਬਦ ਸੁਨ ਸ਼ਬਦ ਸੁਨ, ਚਾਤ੍ਰਿਕ ਸ਼ਬਦ ਸੁਨ ਅੱਖੀਆਂ ਉਗਰ ਗਈ। ਆ ਸ਼ਬਦ ਸੁਨ ਸ਼ਬਦ ਸੁਨ ਸ਼ਬਦ ਸੁਨ ਹੈ ਜਗਾਏ ਹੈ। ਚਾਤ੍ਰਿਕ ਸ਼ਬਦ ਸੁਨ ਅੱਖੀਆਂ ਉਗਰ ਗਈ, ਚਾਤ੍ਰਿਕ ਸ਼ਬਦ ਸੁਨ ਅੱਖੀਆਂ ਉਗਰ ਗਈ, ਭਈ ਜਲ ਮੀਨ ਗਤ ਗ੍ਰਹਿ ਜਗਾਏ ਹੈ। ਆਜ ਮੋਰੇ ਆਏ ਹੈ, ਆਜ ਮੋਰੇ ਆਏ ਹੈ, ਆਜ ਮੋਰੇ, ਆਜ ਮੋਰੇ ਆਏ ਹੈ। ਸੁਪਨ ਚਰਿਤਰ ਚਿੱਤਰ ਬਾਨਕ ਬਨੇ ਬਚਿੱਤਰ, ਪਾਵਨ ਪਵਿੱਤਰ ਮਿੱਤਰ ਆਜ ਮੋਰੇ ਆਏ ਹੈ, ਆਜ ਮੋਰੇ ਆਏ ਹੈ, ਆਜ ਮੋਰੇ ਆਏ ਹੈ, ਆਜ ਮੋਰੇ ਆਏ। ਜਪੋ, ਆਜ ਮੋਰੇ ਆਏ ਹੈ।
ਆ ਗਿਆ। ਸਾਧ ਸੰਗ ਹਰ ਕੈ ਰੰਗ, ਸਾਧ ਸੰਗ ਹਰ ਕੈ ਰੰਗ, ਗੋਬਿੰਦ ਸਿਮਰਨ ਲਾਗਿਆ, ਗੋਬਿੰਦ ਸਿਮਰਨ ਲਾਗਿਆ। ਧੰਨ ਗੁਰੂ ਗੋਬਿੰਦ ਸਿੰਘ ਸਾਹਿਬ, ਧੰਨ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ, ਧੰਨ ਗੁਰੂ ਗੋਬਿੰਦ ਸਿੰਘ ਸਾਹਿਬ। ਸਾਧ ਸੰਗ ਹਰ ਕੈ ਰੰਗ, ਸਾਧ ਸੰਗ ਹਰ ਕੈ ਰੰਗ, ਗੋਬਿੰਦ ਸਿਮਰਨ ਲਾਗਿਆ, ਗੋਬਿੰਦ ਸਿਮਰਨ ਲਾਗਿਆ। ਭਰਮ ਮੋਹ ਵਿਕਾਰ ਦੂਜਾ, ਭਰਮ ਮੋਹ ਵਿਕਾਰ ਦੂਜਾ, ਸਗਲ ਤਿਨਹਿ ਤਿਆਗਿਆ, ਸਗਲ ਤਿਨਹਿ ਤਿਆਗਿਆ। ਸਾਧ ਸੰਗ ਹਰ ਕੈ ਰੰਗ, ਸਾਧ ਸੰਗ ਹਰ ਕੈ ਰੰਗ, ਗੋਬਿੰਦ ਸਿਮਰਨ ਲਾਗਿਆ, ਗੋਬਿੰਦ ਸਿਮਰਨ ਲਾਗਿਆ, ਗੋਬਿੰਦ ਸਿਮਰਨ ਲਾਗਿਆ, ਗੋਬਿੰਦ ਸਿਮਰਨ ਲਾਗਿਆ। ਹਰ ਕੈ ਰੰਗ ਸਾਧ ਸੰਗ, ਹਰ ਕੈ ਰੰਗ, ਗੋਬਿੰਦ ਸਿਮਰਨ ਲਾਗਿਆ, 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 ਗੋਬਿੰਦ ਸਿਮਰਨ ਲਾਗਿਆ। ਗੋਬਿੰਦ ਸਿਮਰਨ ਲਾਗਿਆ, ਗੋਬਿੰਦ ਸਿਮਰਨ ਲਾਗਿਆ। ਧੰਨ ਗੁਰੂ ਗੋਬਿੰਦ ਸਿੰਘ ਸਾਹਿਬ, ਧੰਨ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ, ਧੰਨ ਗੁਰੂ ਗੋਬਿੰਦ ਸਿੰਘ ਸਾਹਿਬ। ਸਾਧ ਸੰਗ ਹਰ ਕੈ ਰੰਗ, ਸਾਧ ਸੰਗ ਹਰ ਕੈ ਰੰਗ, ਗੋਬਿੰਦ ਸਿਮਰਨ ਲਾਗਿਆ, ਗੋਬਿੰਦ ਸਿਮਰਨ ਲਾਗਿਆ। ਜਾ ਕੈ ਮਸਤਕ ਭਾਗ, ਜਾ ਕੈ ਮਸਤਕ ਭਾਗ, ਸੇ ਸੇਵਾ ਲਾਇਆ, ਸੇ ਸੇਵਾ ਲਾਇਆ, ਸੇ ਸੇਵਾ ਲਾਇਆ, ਸੇ ਸੇਵਾ ਲਾਇਆ। ਤਾ ਕੀ ਪੂਰਨ ਆਸ, ਤਾ ਕੀ ਪੂਰਨ ਆਸ, ਜਿਨ ਸਾਧ ਸੰਗ ਪਾਇਆ, ਜਿਨ ਸਾਧ ਸੰਗ ਜਿਨ ਸਾਧ ਸੰਗ ਪਾਇਆ, ਜਿਨ ਸਾਧ ਸੰਗ ਪਾਇਆ। ਸਾਧ ਸੰਗ ਹਰ ਕੈ ਰੰਗ, ਸਾਧ ਸੰਗ ਹਰ ਕੈ ਰੰਗ। ਗੋਬਿੰਦ ਸਿਮਰਨ ਲਾਗਿਆ, ਗੋਬਿੰਦ ਸਿਮਰਨ ਲਾਗਿਆ, ਗੋਬਿੰਦ ਸਿਮਰਨ ਲਾਗਿਆ, ਗੋਬਿੰਦ ਸਿਮਰਨ ਲਾਗਿਆ। ਭਰਮ ਮੋਹ ਵਿਕਾਰ ਦੂਜਾ, ਭਰਮ ਮੋਹ ਵਿਕਾਰ ਦੂਜਾ, ਸਗਲ ਕਿਨਹਿ ਤਿਆਗਿਆ, ਸਗਲ ਕਿਨਹਿ ਤਿਆਗਿਆ। ਸਾਧ ਸੰਗ ਹਰ ਕੈ ਰੰਗ, ਸਾਧ ਸੰਗ ਹਰ ਕੈ ਰੰਗ। ਗੋਬਿੰਦ ਸਿਮਰਨ ਲਾਗਿਆ, ਗੋਬਿੰਦ ਸਿਮਰਨ ਲਾਗਿਆ, ਗੋਬਿੰਦ ਸਿਮਰਨ ਲਾਗਿਆ, ਗੋਬਿੰਦ ਸਿਮਰਨ ਲਾਗਿਆ। ਮਨ ਸ਼ਾਂਤ ਸਹਿਜ ਸੁਭਾਉ ਉਠਾ, ਮਨ ਸ਼ਾਂਤ ਸਹਿਜ ਸੁਭਾਉ ਉਠਾ, ਅਨੰਦ ਮੰਗਲ ਗੁਣ ਗਾਇਆ, ਅਨੰਦ ਮੰਗਲ ਗੁਣ ਗਾਇਆ। ਨਾਨਕ ਵਖਾਣੇ ਗੁਰ ਬਚਨ ਨਾਨਕ ਵਖਾਣੇ ਗੁਰ ਬਚਨ ਜਾਣੇ, ਜਾ ਕੈ ਮਸਤਕ ਭਾਗ, ਸਾ ਸੇਵਾ ਲਾਇਆ, ਸੇ ਸੇਵਾ ਲਾਇਆ, ਸੇ ਸੇਵਾ ਲਾਇਆ, ਸੇ ਸੇਵਾ ਲਾਇਆ। ਸਾਧ ਸੰਗ ਹਰਿ ਕੈ ਰੰਗ, ਸਾਧ ਸੰਗ ਹਰਿ ਕੇ ਰੰਗ, ਗੋਬਿੰਦ ਸਿਮਰਨ ਲਾਗਿਆ, ਗੋਬਿੰਦ ਸਿਮਰਨ ਲਾਗਿਆ, ਗੋਬਿੰਦ ਸਿਮਰਨ ਲਾਗਿਆ, ਗੋਬਿੰਦ ਸਿਮਰਨ ਲਾਗਿਆ। ਭਰਮ ਮੋਹ ਵਿਕਾਰ ਦੂਜਾ, ਭਰਮ ਮੋਹ ਵਿਕਾਰ ਦੂਜਾ, ਸਗਲ ਬਿਨੈ ਤਿਆਗਿਆ, ਸਗਲ ਬਿਨੈ ਤਿਆਗਿਆ। ਸਾਧ ਸੰਗ ਹਰਿ ਕੈ ਰੰਗ, ਸਾਧ ਸੰਗ ਹਰਿ ਕੈ ਰੰਗ, ਗੋਬਿੰਦ ਸਿਮਰਨ ਲਾਗਿਆ, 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 ਗੋਬਿੰਦ ਸਿਮਰਨ ਲਾਗਿਆ। ਵਾਹਿਗੁਰੂ ਜੀ।
ਅਜੇ ਤਾਂ ਉੱਥੋਂ ਵੀ ਨਿਕਲਣ ਕੁਰਸੀਆਂ ਤੋਂ। ਅਰੇ ਕੁਰਸੀ ਆ ਰਹੀਆਂ, ਤੂੰ ਘਰ ਵੀ ਨਿਕਲਦੀ ਹੈ, ਜਿੱਥੇ ਜਾਂਦੀ ਉੱਥੇ ਵੀ ਨਿਕਲਦੀ। ਇੰਦਰ ਜੀ ਰੱਖ ਲੈ ਜੇ।
उधर जाने दो, लो एक बेटा उधर जाने दो उसको।
ਆਵੇ ਤਾਂ ਮਸਾਈ। ਸਹੀ ਹੈ, ਮੋਬਾਈਲ ਲੈ ਕੇ ਦੋਵੇਂ ਲਿਆ ਗੇਟ ਖੁੱਲਾ। ਆਇਆ ਧਿਆਨ ਮੈਂ ਤਾਂ ਗੇਟ ਖੁੱਲਾ ਹੈ।